ਨਾ ਹੋਵੇ, ਪਿਆਰ ਪਰੋਏ ਲੋਕਾਂ ਦਾ, ਬਸ ਸਭ ਦੇ ਨਾਲ ਯਾਰਾਨਾ ਹੋਵੇ। ਖਿੜੀਆਂ ਹੋਈਆਂ ਬਹਾਰਾਂ ਹੋਵਣ, ਮਹਿਕਦੀਆਂ ਗੁਲਜ਼ਾਰਾਂ ਹੋਵਣ। ਖਿੜੀਆਂ ਹੋਈਆਂ ਬਹਾਰਾਂ ਹੋਵਣ, ਮਹਿਕਦੀਆਂ ਗੁਲਜ਼ਾਰਾਂ ਹੋਵਣ, ਹਰੇ ਭਰੇ ਚੌਗਿਰਦੇ ਦੇ ਵਿੱਚ ਕਿਤੇ ਨਾ ਕੋਈ ਵੀਰਾਨਾ ਹੋਵੇ। ਦਿਲ ਦੇ ਖੁੱਲ੍ਹੇ ਵਿਹੜਿਆਂ ਵਾਲੇ, ਦਿਲ ਦੇ ਖੁੱਲ੍ਹੇ ਵਿਹੜਿਆਂ ਵਾਲੇ, ਫੁੱਲਾਂ ਵਰਗੇ ਚਿਹਰਿਆਂ ਵਾਲੇ, ਪਿਆਰ ਹੀ ਦੇਣਾ, ਪਿਆਰ ਹੀ ਲੈਣਾ, ਐਸਾ ਇੱਕ ਘਰਾਨਾ ਹੋਵੇ। ਇੱਕ ਦੂਜੇ ਦਾ ਸਿਰ ਨਾ ਵੱਢਣ, ਨਫ਼ਰਤ ਭਰੇ ਜਲੂਸ ਨਾ ਕੱਢਣ। ਇੱਕ ਦੂਜੇ ਦਾ ਸਿਰ ਨਾ ਵੱਢਣ, ਨਫ਼ਰਤ ਭਰੇ ਜਲੂਸ ਨਾ ਕੱਢਣ, ਨਾ ਸਚਾਈ ਦਾ ਪੱਲਾ ਛੱਡਣ, ਐਸਾ ਇੱਕ ਘਰਾਨਾ ਹੋਵੇ। ਜਾਮ ਪਿਆਰ ਦੇ ਭਰ ਭਰ ਪੀਵਾਂ, ਮੈਂ ਜਾਮ ਪਿਆਰ ਦੇ ਭਰ ਭਰ ਪੀਵਾਂ, ਕੋਈ ਨਾ ਰੋਕੇ ਟੋਕੇ ਮੈਨੂੰ। ਇਹਨੂੰ ਦੂਜੇ ਪਾਸੇ ਘੱਟ ਲੈ ਕੇ ਜਾਣਾ ਜੀ। ਜਾਮ ਪਿਆਰ ਦੇ ਭਰ ਭਰ ਜੀ ਪੀਵਾਂ, ਕੋਈ ਨਾ ਰੋਕੇ ਟੋਕੇ ਮੈਨੂੰ। ਰੰਗ ਰੰਗੀਲਾ ਸਾਕੀ ਹੋਵੇ, ਮਹਿਕ ਰਿਹਾ ਮੈਖਾਨਾ ਹੋਵੇ। ਐ ਸ਼ਾਇਰ ਤੂੰ ਛੱਡ ਨਾ ਕਾਨੀ, ਐ ਸ਼ਾਇਰ ਤੂੰ ਛੱਡ ਨਾ ਕਾਨੀ, ਤੇਰੇ ਕਰਕੇ ਦਿਸੇ ਜਵਾਨੀ। ਐ ਸ਼ਾਇਰ ਤੂੰ ਛੱਡ ਨਾ ਕਾਨੀ, ਤੇਰੇ ਕਰਕੇ ਦਿਸੇ ਜਵਾਨੀ। ਤਾਕਤ ਤੇਰੇ ਪਿੱਛੇ ਰੂਹਾਨੀ, ਭਾਵੇਂ ਗੈਰ ਜ਼ਮਾਨਾ ਹੋਵੇ। ਤਾਕਤ ਤੇਰੇ ਪਿੱਛੇ ਰੂਹਾਨੀ, ਭਾਵੇਂ ਗੈਰ ਜ਼ਮਾਨਾ ਹੋਵੇ। ਬਹੁਤ ਧੰਨਵਾਦ।
ਹਮੇਸ਼ਾ ਸਰਬ ਨੌਜਵਾਨ ਸਭਾ ਜਦੋਂ ਤੋਂ ਮੰਤਰੀ ਸਾਹਿਬ ਦਾ ਆਸ਼ੀਰਵਾਦ ਰਿਹਾ ਆ, ਉਦੋਂ ਤੋਂ ਅਸੀਂ ਬੁਲੰਦੀਆਂ ਨੂੰ ਛੂਹਿਆ ਆ। ਹੁਣ ਵੀ ਜਿਹੜਾ ਅਸੀਂ ਲੜਕੀਆਂ ਦੇ ਵਿਆਹਾਂ ਦਾ ਕਾਰਜ ਆ, ਉਹ 6 ਅਕਤੂਬਰ ਦਿਨ ਐਤਵਾਰ ਨੂੰ ਸਿੰਘ ਸਭਾ ਗੁਰਦੁਆਰਾ ਮਾਡਲ ਟਾਊਨ, ਔਰ ਉਹ ਤੋਂ ਬਾਅਦ ਜਿਹੜੇ 13 ਅਕਤੂਬਰ ਨੂੰ ਜਿਹੜੀ ਮਹਾਮਾਈ ਦੀ ਚੌਂਕੀ ਆ, ਉਹ ਖੇੜਾ ਰੋਡ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਕੀਤਾ ਮੰਤਰੀ ਸਾਹਿਬ, ਕਿਉਂਕਿ ਜਿਹੜਾ ਰਾਤ ਦਾ ਚੌਂਕੀ ਦਾ ਪ੍ਰੋਗਰਾਮ ਸੀ ਉਹ ਅਸੀਂ ਦਿਨ ਦਾ ਕਰ ਲਿਆ ਜੀ, ਕਿਉਂਕਿ ਰਾਤ ਨੂੰ ਬਹੁਤ ਘੱਟ ਲੋਕੀ ਮੰਨ ਲਓ ਨਿਕਲਦੇ ਆ। ਇਸ ਕਰਕੇ 13 ਨੂੰ ਨਾਲੇ ਅਸੀਂ ਲੰਗਰ ਲਾਵਾਂਗੇ ਜੀ ਤੇ ਨਾਲੇ ਹੀ ਜਿਹੜਾ ਉੱਥੇ ਹੋ ਜਾਊਗਾ ਚੌਂਕੀ ਦਾ ਹੋ ਜਾਊਗਾ ਜੀ। ਸ਼ੁਕਰਾਨੇ ਕਰਨਾ ਮਹਾਮਾਈ ਦਾ ਆਪਾਂ ਜੀ। ਤੇ ਅੱਜ ਤੱਕ ਸਾਡੇ ਕੋਲ ਜੀ ਜਿਹੜੇ ਦੋ ਵਿਆਹ ਆ, ਫਾਰਮ ਜਿਹੜੇ ਸਾਡੇ ਕੋਲ ਆ ਚੁੱਕੇ ਆ, ਲੋਕਲ ਹੀ ਆ ਦੋਨੇ ਹੀ, ਦੋਨੇ ਹੀ ਵਿਆਹ ਜਿਹੜੇ ਆ ਲੋਕਲ ਆ। ਤੇ ਹੁਣ ਤੱਕ ਜਿਹੜੇ ਅਸੀਂ ਘੱਟੋ ਘੱਟ ਨਹੀਂ 60 ਦੇ ਕਰੀਬ ਅਸੀਂ ਪਿੰਡ ਜਿਹੜੇ ਆ ਘੁੰਮ ਚੁੱਕੇ ਆ, ਫਗਵਾੜੇ ਤੋਂ ਲੈ ਕੇ ਮਹਿਤਪੁਰ ਤੱਕ ਜੀ, ਮਹਿਤਪੁਰ ਤੋਂ ਲੈ ਕੇ ਇੱਧਰ ਆਪਾਂ ਨਵਾਂ ਸ਼ਹਿਰ ਦਾ ਏਰੀਆ ਜੀ, ਹੁਸ਼ਿਆਰਪੁਰ ਦਾ, ਉੱਧਰ ਅੱਜੋਵਾਲ, ਸਾਰੇ ਏਰੀਆ ਜਿਹੜੇ ਅਸੀਂ ਉਹ ਘੁੰਮ ਚੁੱਕੇ ਆ। ਤੇ ਤਕਰੀਬਨ ਹੋਰ ਵੀ ਜਿਹੜੇ ਏਰੀਆ ਆ ਵੱਖਰੇ ਵੱਖਰੇ ਅਸੀਂ ਏਰੀਏ 'ਚ ਜਾ ਰਹੇ ਆ। ਤੇ ਬੇਨਤੀ ਆ ਵੀ ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਵੀ ਸਾਡੇ ਨਾਲ ਕਿਤੇ ਕੋਈ ਮੀਟਿੰਗ ਕਰਨ ਵਾਲੀ ਗੱਲ ਹੈ, ਕਿਸੇ ਨੂੰ ਕੋਈ ਸਰਪੰਚ ਆ ਜਾਂ ਉੱਥੇ ਦਾ ਕੋਈ ਆਪਾਂ ਗੱਲ ਪਹੁੰਚਾ ਸਕੀਏ ਤੇ ਵੱਧ ਤੋਂ ਵੱਧ ਜਿਹੜੇ ਆ ਪਰਿਵਾਰਾਂ ਦੀ ਆਪਾਂ ਮਦਦ ਕਰ ਸਕੀਏ। ਇਹ ਸਾਡਾ ਹਾਲੇ ਤੱਕ ਦਾ ਜੀ ਪ੍ਰੋਗਰਾਮ ਆ। ਤੇ ਅੱਜ ਅਸੀਂ ਆਸ਼ੀਰਵਾਦ ਤੁਹਾਡਾ ਲੈਣ ਆਏ ਆ ਵੀ ਗਾਂਹ ਅਸੀਂ ਮੰਨ ਲਓ ਸ਼ੁਰੂਆਤ ਕਰ ਦਈਏ ਇਹਦੀ, ਸਾਰੇ ਬਾਕੀਆਂ ਨੂੰ ਜਿਹੜਾ ਮਿਲਣਾ ਮੁਲਣਾ ਹੈ।
ਤੇ ਸਰਬ ਨੌਜਵਾਨ ਸਭਾ ਦੇ ਸਾਰੇ ਸਾਥੀਓ, ਮੈਨੂੰ ਖੁਸ਼ਕਿਸਮਤੀ ਹੈ, ਲੱਕੀ ਹਾਂ ਮੈਂ ਇਸ ਸੰਸਥਾ ਨਾਲ ਕਾਫੀ ਲੰਬੇ ਸਮੇਂ ਤੋਂ ਜੁੜਿਆ। ਜਦ ਤੋਂ ਮੈਂ ਤਕਰੀਬਨ ਉਦੋਂ ਤੋਂ ਨਾਲ ਚੱਲ ਰਿਹਾ ਔਰ ਬਹੁਤ ਅੱਛਾ ਕੰਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਇਹਨੂੰ ਪ੍ਰਭਾਵਿਤ ਹੋ ਕੇ ਮੈਂ ਇਹਦੇ ਨਾਲ ਜੁੜਿਆ ਸੀ ਔਰ ਜਿੰਨਾ ਚਿਰ ਮੇਰਾ ਜੋ ਤੁਹਾਡੇ ਨਾਲ ਮੇਲ ਹੈ, ਬਹੁਤ ਅੱਛਾ ਰਿਹਾ। ਬਹੁਤ ਚੰਗੇ ਕੰਮ ਸਮਾਜ ਦੇ ਸੁਧਾਰ ਦੇ, ਸਮਾਜ ਦੀ ਤਰੱਕੀ ਲਈ, ਸਮਾਜ 'ਚ ਬਰਾਬਰੀ ਲਈ ਤੁਸੀਂ ਕਰਦੇ ਹੋ। ਲੋੜਵੰਦ ਬੱਚਿਆਂ ਦੀ ਸ਼ਾਦੀ ਬਹੁਤ ਵੱਡਾ ਪੁੰਨ ਦਾ ਕੰਮ ਹੈ ਜਿਹੜਾ ਤੁਸੀਂ ਕਰਦੇ ਹੋ। ਇਕੱਲਾ ਇਹ ਨਹੀਂ, ਹੋਰ ਬਹੁਤ ਸਾਰੀਆਂ ਐਕਟੀਵਿਟੀ ਤੁਸੀਂ ਵਾਰ-ਵਾਰ ਕਰਦੇ ਹੋ ਜਿਹੜੀਆਂ ਪ੍ਰੇਰਿਤ ਕਰਦੀਆਂ ਸਾਰਿਆਂ ਨੂੰ। ਇਸੇ ਤਰ੍ਹਾਂ ਲੱਗੇ ਰਹੋ। ਸਮਾਜ ਸੇਵਾ ਦੇ ਕੰਮ ਵਿੱਚ ਕਈ ਲੋਕੀ ਐਪਰੀਸ਼ੀਏਟ ਕਰਦੇ ਨੇ, ਕਈ ਕ੍ਰਿਟੀਸਾਈਜ਼ ਵੀ ਕਰਦੇ ਨੇ। ਆਲੋਚਨਾ ਬਹੁਤ ਹੁੰਦੀ ਹੈ। ਆਲੋਚਨਾ ਦਾ ਧਿਆਨ ਨੂੰ ਬਿਲਕੁਲ ਛੱਡ ਕੇ ਕਈ ਲੋਕੀ ਜਿਹਨਾਂ ਨੇ ਕਦੇ ਕੁਝ ਨਹੀਂ ਕੀਤਾ ਹੁੰਦਾ ਸਮਾਜ ਲਈ, ਉਹ ਸਭ ਤੋਂ ਜ਼ਿਆਦਾ ਕ੍ਰਿਟਿਕ ਹੁੰਦੇ ਆ। ਇਹ ਆਹ ਕਰਦੇ ਜੀ, ਪੈਸੇ ਇਕੱਠੇ ਕਰ ਲੈਂਦੇ ਜੀ, ਇਹਨਾਂ ਦੇ ਸਾਧਨ ਹੀ ਹੈ ਜੀ, ਇਹੋ ਜਿਹੀਆਂ ਗੱਲਾਂ ਕਰਨ ਨੂੰ ਬੜੇ ਲੋਕੀ ਆਉਂਦੇ ਨੇ। ਪਰ ਇਹਨਾਂ ਦੇ ਕੋਈ ਬਹੁਤਾ ਮਨ ਤੇ ਬੋਝ ਨਹੀਂ ਪਾਈਦਾ। ਉਹਨਾਂ ਨੇ ਆਪਣਾ ਕਰਮ ਕਰਨਾ, ਤੁਸੀਂ ਆਪਣਾ ਕਰਨਾ। ਸੇਵਾ ਦੇ ਕੰਮ 'ਚ ਕਰਦਿਆਂ ਬਹੁਤ ਸਾਰੀਆਂ ਅੜਚਨਾਂ ਆਉਂਦੀਆਂ। ਤੇ ਸਾਡਾ ਆਫੀਸਰ ਹੁੰਦਾ ਸੀ, ਉਹ ਕਹਿੰਦਾ ਜਿੰਨੇ ਤੁਸੀਂ ਚੰਗਾ ਕੰਮ ਕਰੋਗੇ, ਤੁਹਾਡੇ ਕ੍ਰਿਟਿਕ ਵੀ ਉਨੇ ਜ਼ਿਆਦਾ ਹੋਣਗੇ। ਕਈ ਲੋਕਾਂ ਦਾ ਜੈਲਸੀ ਹੁੰਦੀ ਹੈ ਵੀ ਕਿਉਂ ਕਰੀ ਜਾਂਦੇ ਆ, ਅਸੀਂ ਕੁਝ ਕਰਦੇ ਨਹੀਂ ਆ, ਇਸ ਦੀ ਜੈਲਸੀ ਹੁੰਦੀ ਹੈ। ਦੂਜਾ ਬਾਈ ਨੇਚਰ ਵੀ ਕਿਸੇ ਦੀ ਉਸਤਤ ਹੁੰਦੀ ਦੇਖ ਨਹੀਂ ਸਕਦੇ। ਤੇ ਤੁਸੀਂ ਚੰਗਾ ਕੰਮ ਕਰਦੇ ਹੋ ਔਰ ਇਹ ਲੱਗੇ ਰਹੋ, ਰਲ ਕੇ ਸਾਰੇ ਕਰਨੇ। ਕਈ ਵਾਰੀ ਪੈਸੇ ਦੀ ਘਾਟ ਵੀ ਆਉਂਦੀ ਹੈ, ਕਈ ਵਾਰ ਹੋਰ ਕਈ ਪ੍ਰੋਬਲਮ ਆਉਂਦੀਆਂ।
ਚੰਗੇ ਕੰਮ ਦਾ ਕੰਮ ਰੁਕਦੇ ਵੀ ਨਹੀਂ ਹੁੰਦੇ, ਸਾਰੇ ਪਾਸੇ ਕੋਈ ਨਾ ਕੋਈ ਸੱਜਣ ਮਿਲਦੇ ਰਹਿੰਦੇ ਆ। ਮੇਰੀਆਂ ਸ਼ੁਭ ਕਾਮਨਾਵਾਂ ਤੁਹਾਨੂੰ ਬਹੁਤ ਬਹੁਤ। ਲੱਗੇ ਰਹੋ ਬਿਨਾਂ ਕਿਸੇ ਦੀ ਆਲੋਚਨਾ ਤੋਂ, ਮਨ 'ਚ ਲਿਆਏ ਤੋਂ ਬਗੈਰ। ਇਹ ਸੇਵਾ ਦਾ ਭਾਵਨਾ, ਸੇਵਾ ਕੰਮ ਬੜਾ ਔਖਾ ਹੈ ਕਰਨਾ। ਪੈਸੇ ਮੈਂ ਕੱਢ ਕੇ ਕੋਈ ਦੇ ਦੇਵੇ, ਨਿਰਾ ਪੜੇ ਨਹੀਂ, ਤੁਸੀਂ ਉਹ ਪੈਸੇ ਇਕੱਠੇ ਕਰਨੇ, ਫਿਰ ਕੰਮ ਐਗਜ਼ੀਕਿਊਟ ਕਰਨੇ, ਸਭ ਤੋਂ ਵੱਡਾ ਕੰਮ ਇਹ ਹੈ। ਸਮਾਂ ਦੇਣਾ ਇਹ ਬਹੁਤ ਵੱਡੀ ਗੱਲ ਹੈ। ਪ੍ਰਧਾਨ ਜੀ ਲੱਗੇ ਨੇ, ਤੁਸੀਂ ਸਾਰੇ ਜਣੇ ਸੇਵਾ ਦੇ ਕੰਮ 'ਚ ਲੱਗੇ ਹੋਏ ਹੋ। ਮੇਰੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਪਰਮਾਤਮਾ ਅੱਗੇ ਅਰਦਾਸ ਕਿ ਅਸੀਂ ਰਲ ਕੇ ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹੀਏ। ਸਮਾਜ ਬਹੁਤ ਵਧੀਆ ਰੱਬ ਪਰਮਾਤਮਾ ਦੀ ਕ੍ਰੀਏਸ਼ਨ ਹੈ, ਉਹਨੂੰ ਖੂਬਸੂਰਤੀ 'ਚ ਵਾਧਾ ਕਰ ਸਕੀਏ, ਇਹ ਮੇਰੀ ਕਾਮਨਾ ਹੈ। ਔਰ ਤੁਸੀਂ ਅੱਜ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।